ਅਸੀਂ ਇਹ ਸਮੁੱਚਾ ਪਰਿਵਾਰ, ਜਿਹੜਾ ਸਮੁੱਚਾ ਸਮਾਜ, ਮਸੀਹ ਸਮਾਜ ਇਸ ਪਰਿਵਾਰ ਦੇ ਨਾਲ ਖੜਾ ਹੈ।
ਦੇ ਖਿਲਾਫ ਜਿਹੜੀ ਆ ਬਾਈ ਨੇਮ ਜਿਹੜੀ ਆ ਐਫ ਆਈ ਆਰ ਦਰਜ ਹੋ ਚੁੱਕੀ ਆ ਔਰ ਸਾਨੂੰ ਵਿਸ਼ਵਾਸ ਹੈ ਪ੍ਰਸ਼ਾਸਨ ਦੇ ਉੱਤੇ ਕਿ ਜਿਹੜੇ ਇਸ ਤਰ੍ਹਾਂ ਦੇ ਸ਼ਰਾਰਤੀ ਅਨਸਰ ਹੈ, ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ ਔਰ ਉਹਨਾਂ ਨੂੰ ਬਹੁਤ ਜਲਦ ਜਿਹੜਾ ਗ੍ਰਿਫਤਾਰ ਕਰਕੇ।
ਔਰ ਕੋਈ ਵੀ ਨਫ਼ਰਤ ਦੀ ਭਾਵਨਾ ਜਿਹੜੀ ਹੈ, ਉਹ ਸਾਡੇ ਸਮਾਜ ਦੇ ਅੰਦਰ, ਸਾਡੇ ਪੰਜਾਬ ਦੇ ਅੰਦਰ, ਸਾਡੇ ਭਾਰਤ ਦੇ ਅੰਦਰ ਨਫ਼ਰਤ ਦੀ ਕੋਈ ਵੀ ਭਾਵਨਾ ਜਿਹੜੀ ਹੈ, ਉਹਦੀ ਕੋਈ ਜਗ੍ਹਾ ਨਹੀਂ ਹੈ। ਨਾ ਹੀ ਉਹਨੂੰ ਸੰਵਿਧਾਨ ਕੋਈ ਆਗਿਆ ਦਿੰਦਾ ਨਫ਼ਰਤ ਨੂੰ, ਨਾ ਹੀ ਸਾਡਾ ਭਾਰਤ ਦਾ ਕਾਨੂੰਨ ਕੋਈ ਇਸ ਨਫ਼ਰਤ ਭਰੀ ਚੀਜ਼ ਨੂੰ ਆਗਿਆ ਦਿੰਦਾ ਕਿ ਜਾਤ ਪਾਤ ਦਾ ਕੋਈ ਵੀ ਸਾਡੇ ਪੰਜਾਬ ਦੇ ਅੰਦਰ ਕੋਈ ਵੀ ਜਗ੍ਹਾ ਨਹੀਂ ਆ, ਬਲਕਿ ਪਿਆਰ ਦੇ ਨਾਲ ਹਰੇਕ ਭਾਈਚਾਰੇ ਨੂੰ ਰਹਿਣਾ ਚਾਹੀਦਾ ਆ, ਚਾਹੇ ਉਹ ਸਿੱਖ ਭਾਈਚਾਰਾ ਹੋਵੇ, ਮੁਸਲਿਮ ਭਾਈਚਾਰਾ, ਮਸੀਹ ਭਾਈਚਾਰਾ ਹੋਵੇ, ਕ੍ਰਿਸਚਨ ਭਾਈਚਾਰਾ ਹੋਵੇ, ਹਿੰਦੂ।
ਤਰਨਤਾਰਨ ਦੇ ਪਿੰਡ ਖਵਾਸਪੁਰ ਵਿੱਚ ਪਹੁੰਚੇ ਮਸੀਹ ਆਗੂ। ਪਿੰਡ ਖਵਾਸਪੁਰ ਵਿੱਚ ਕ੍ਰਿਸਮਸ ਪ੍ਰੋਗਰਾਮ ਨੂੰ ਬੰਦ ਕਰਵਾਉਣ ਲਈ ਪਿੰਡ ਦੇ ਕੁਝ ਸ਼ਰਾਰਤੀ ਅਨਸਰ ਆਏ ਸਨ ਅਤੇ ਮਸੀਹ ਪਰਿਵਾਰ ਵੱਲੋਂ ਦੱਸਿਆ ਗਿਆ ਕਿ ਉਹਨਾਂ ਸ਼ਰਾਰਤੀ ਅਨਸਰਾਂ ਵੱਲੋਂ ਗਾਲੀ ਗਲੋਚ ਕੀਤਾ ਗਿਆ ਤੇ ਫਿਰ ਜਿਸ ਤੋਂ ਬਾਅਦ ਮਸੀਹ ਪਰਿਵਾਰ ਉਹਨਾਂ ਨੌਜਵਾਨਾਂ ਦੇ ਘਰ ਜਾ ਕੇ ਉਲਾਮਾ ਦਿੰਦਾ ਹੈ ਅਤੇ ਫਿਰ ਨੌਜਵਾਨਾਂ ਵੱਲੋਂ ਮਸੀਹ ਭਾਈਚਾਰੇ ਦੇ ਨੌਜਵਾਨਾਂ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਹਨ ਅਤੇ ਇੱਕ ਮਸੀਹ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਅਤੇ ਦੋ ਇਲਾਜ ਦੇ ਅੰਮ੍ਰਿਤਸਰ ਵਿਖੇ ਹਸਪਤਾਲ ਵਿੱਚ ਦਾਖਲ ਹਨ। ਅਤੇ ਇਸੇ ਹੀ ਸਬੰਧ ਵਿੱਚ ਮਸੀਹ ਆਗੂ ਜੋਨ ਕੋਟਲੀ ਅਤੇ doctor Subhash Thoba, member minority commission ਵੀ ਇਸ ਘਟਨਾ ਕਰਮ ਵਾਲੀ ਜਗ੍ਹਾ ਤੇ ਪਹੁੰਚੇ ਅਤੇ ਉਹਨਾਂ ਪਰਿਵਾਰਕ ਮੈਂਬਰਾਂ ਨੂੰ ਭਰੋਸਾ ਦਿਵਾਇਆ ਕਿ ਪੁਲਿਸ ਵੱਲੋਂ ਜਲਦ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਭੇਜ ਦਿੱਤਾ ਜਾਵੇਗਾ ਅਤੇ ਸੁਖਪਾਲ ਰਾਣਾ ਮਿਨਿਸਟਰੀ ਅਤੇ ਪੂਰਾ ਮਸੀਹ ਭਾਈਚਾਰਾ ਪੀੜਤ ਪਰਿਵਾਰ ਦੇ ਨਾਲ ਹੈ। ਆਓ ਸੁਣਦੇ ਹਾਂ ਪ੍ਰਧਾਨ ਜੋਨ ਕੋਟਲੀ ਅਤੇ ਡਾਕਟਰ ਸੁਭਾਸ਼ ਥੋਬਾ ਨੇ ਇਸ ਮੌਕੇ ਤੇ ਹੋਰ ਕੀ ਕਿਹਾ।
ਸਭ ਨੂੰ ਜੈ ਮਸੀਹ ਦੀ। ਅੱਜ ਅਸੀਂ ਪਿੰਡ ਖਿਆਸਪੁਰਾ ਵਿੱਚ ਪਹੁੰਚੇ ਹਾਂ ਔਰ ਇਹ ਦੁਖੀ ਪਰਿਵਾਰ, ਜਿਨ੍ਹਾਂ ਦਾ ਇੱਕ ਜੀ, ਅਹਿਮ ਜੀ, ਜਿਹੜਾ ਕਿ ਇਸ ਪਰਿਵਾਰ ਦੀ ਰੋਜ਼ੀ ਰੋਟੀ ਪਾਲਦਾ ਸੀਗਾ, ਉਹਦਾ ਕੋਈ ਸ਼ਰਾਰਤੀ ਅਨਸਰਾਂ ਵੱਲੋਂ ਜਿਹੜਾ ਆ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਆ ਔਰ ਦੋ ਬੰਦੇ ਜਿਹੜੇ ਉਹਨਾਂ ਸ਼ਰਾਰਤੀ ਲੋਕਾਂ ਵੱਲੋਂ ਜ਼ਖਮੀ ਕਰ ਦਿੱਤੇ ਗਏ ਆ। ਔਰ ਮੈਂ ਦੱਸਣਾ ਚਾਹੁੰਦਾ ਕਿ ਮਸੀਹੀ ਸਮਾਜ, ਪੂਰਾ ਮਸੀਹੀ ਸਮਾਜ ਔਰ ਵਿਸ਼ੇਸ਼ ਤੌਰ ਤੇ ਸੁਖਪਾਲ ਰਾਣਾ ਚਰਚ ਮਿਨਿਸਟਰੀ ਇਸ ਪਰਿਵਾਰ ਦੇ ਨਾਲ ਖੜੀ ਹੈ। ਅਸੀਂ ਆ ਸਾਡੇ ਮੇਰੇ ਨਾਲ ਡਾਕਟਰ ਸੁਭਾਸ਼ ਜੀ, ਮੈਂਬਰ ਮਿਨੋਰਟੀ ਕਮਿਸ਼ਨ ਆਏ ਨੇ, ਪਾਸਟਰ ਸਾਹਿਬ ਜੀ ਆਏ ਨੇ, ਸਾਡੇ ਪਾਸਟਰ ਵਿਲੀਅਮ ਜੀ ਆਏ ਨੇ ਔਰ ਜਿੰਨੇ ਵੀ ਸਾਡੇ ਮਸੀਹੀ ਲੋਕ, ਸਾਰੀ ਸਮੁੱਚੀ ਸਾਡੀ ਮਸੀਹੀ ਲੀਡਰਸ਼ਿਪ ਜਿਹੜੀ ਹੈ, ਉਹ ਇਸ ਦੁਖੀ ਪਰਿਵਾਰ ਦੇ ਨਾਲ ਖੜੀ ਹੈ। ਔਰ ਅਸੀਂ ਸਮਾਜ ਨੂੰ ਇੱਕ ਅੱਛਾ ਮੈਸੇਜ ਇਹ ਦੇਣਾ ਚਾਹੁੰਦੇ ਹਾਂ ਕਿ ਵੀਰੋ, ਕੋਈ ਵੀ ਜਾਤ ਪਾਤ ਦਾ ਕੋਈ ਵੀ ਸਾਡੇ ਪੰਜਾਬ ਦੇ ਅੰਦਰ ਕੋਈ ਵੀ ਜਗ੍ਹਾ ਨਹੀਂ ਆ, ਬਲਕਿ ਪਿਆਰ ਦੇ ਨਾਲ ਹਰੇਕ ਭਾਈਚਾਰੇ ਨੂੰ ਰਹਿਣਾ ਚਾਹੀਦਾ ਆ, ਚਾਹੇ ਉਹ ਸਿੱਖ ਭਾਈਚਾਰਾ ਹੋਵੇ, ਮੁਸਲਿਮ ਭਾਈਚਾਰਾ, ਮਸੀਹ ਭਾਈਚਾਰਾ ਹੋਵੇ, ਕ੍ਰਿਸਚਨ ਭਾਈਚਾਰਾ ਹੋਵੇ, ਹਿੰਦੂ ਭਾਈਚਾਰਾ, ਆਪਾਂ ਨੇ ਸਾਰਿਆਂ ਨੇ ਰਲ ਮਿਲ ਕੇ ਇਸ ਆਪਣੇ ਪੰਜਾਬ ਦੀ ਸ਼ਾਂਤੀ ਨੂੰ ਬਹਾਲ ਰੱਖਣਾ ਹੈ। ਔਰ ਕੋਈ ਵੀ ਨਫ਼ਰਤ ਦੀ ਭਾਵਨਾ ਜਿਹੜੀ ਹੈ ਉਹ ਸਾਡੇ ਸਮਾਜ ਦੇ ਅੰਦਰ, ਸਾਡੇ ਪੰਜਾਬ ਦੇ ਅੰਦਰ, ਸਾਡੇ ਭਾਰਤ ਦੇ ਅੰਦਰ ਨਫ਼ਰਤ ਦੀ ਕੋਈ ਵੀ ਭਾਵਨਾ ਜਿਹੜੀ ਹੈ ਉਹਦੀ ਕੋਈ ਜਗ੍ਹਾ ਨਹੀਂ ਹੈ। ਨਾ ਹੀ ਉਹਨੂੰ ਸੰਵਿਧਾਨ ਕੋਈ ਆਗਿਆ ਦਿੰਦਾ ਨਫ਼ਰਤ ਨੂੰ, ਨਾ ਹੀ ਸਾਡਾ ਭਾਰਤ ਦਾ ਕਾਨੂੰਨ ਕੋਈ ਇਸ ਨਫ਼ਰਤ ਭਰੀ ਚੀਜ਼ ਨੂੰ ਆਗਿਆ ਦਿੰਦਾ। ਇਸ ਕਰਕੇ ਜਿਹੜੇ ਦੋਸ਼ੀ ਜਿਨ੍ਹਾਂ ਨੇ ਇਹ ਇਹ ਬਹੁਤ ਮਾੜਾ ਕਾਰਾ ਕੀਤਾ ਆ, ਅਸੀਂ ਸਾਰਾ ਸਮਾਜ ਇਸ ਦੁਖੀ ਕਿਆਸਪੁਰਾ ਦਾ ਜਿਹੜਾ ਪਰਿਵਾਰ ਹੈ, ਜਿਨ੍ਹਾਂ ਦਾ ਜੀ ਇਸ ਦੁਨੀਆ ਤੋਂ ਚਲਾ ਗਿਆ ਔਰ ਜਿਹੜੇ ਦੋ ਜਿਹੜੇ ਜ਼ਖਮੀ ਵੀ ਹੋਏ ਆ, ਅਸੀਂ ਇਹ ਸਮੁੱਚਾ ਪਰਿਵਾਰ, ਜਿਹੜਾ ਸਮੁੱਚਾ ਸਮਾਜ, ਮਸੀਹ ਸਮਾਜ ਇਸ ਪਰਿਵਾਰ ਦੇ ਨਾਲ ਖੜਾ ਆ। ਹਰ ਵੇਲੇ ਦੁੱਖ ਸੁੱਖ ਦੇ ਵਿੱਚ ਇਹਨਾਂ ਦੇ ਨਾਲ ਸਮੁੱਚਾ ਜਿਹੜੀ ਸਮੁੱਚੀ ਲੀਡਰਸ਼ਿਪ ਆ ਉਹ ਸਾਰੀ ਇਸ ਪਰਿਵਾਰ ਦੇ ਨਾਲ ਖੜੀ ਆ। ਜਦ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲ ਜਾਂਦਾ, ਉਹ ਦੋਸ਼ੀ ਜਿਹੜੇ ਆ ਜੇਲ੍ਹ ਤੱਕ ਨਹੀਂ ਪਹੁੰਚ ਜਾਂਦੇ, ਉਹਨਾਂ ਨੂੰ ਉਹ ਜਿਹੜੇ ਪਰਚੇ ਦਰਜ ਕੀਤੇ ਗਏ ਆ ਉਹਨਾਂ ਨੂੰ ਜਿਹੜੇ ਗ੍ਰਿਫਤਾਰੀ ਤੱਕ ਜਿਹੜਾ ਆ ਅਸੀਂ ਇਸ ਪਰਿਵਾਰ ਦੇ ਨਾਲ ਆ। ਔਰ ਉਸ ਤੋਂ ਬਾਅਦ ਵੀ ਇਸ ਪਰਿਵਾਰ ਦੀ ਰੱਖਿਆ ਸੁਰੱਖਿਆ ਪ੍ਰਸ਼ਾਸਨ ਦੇ ਨਾਲ ਮਿਲ ਕੇ ਅਸੀਂ ਆਪਣੇ ਸਮਾਜਾਂ ਵੱਲੋਂ ਮਿਲ ਕੇ ਅਸੀਂ ਇਹਨਾਂ ਦੇ ਨਾਲ ਹਮੇਸ਼ਾ ਮਦਦਗਾਰ ਹੋਵਾਂਗੇ। ਸੋ ਇਸ ਕਰਕੇ ਮੇਰੀ ਇਸ ਪਿੰਡ ਵਾਸੀਆਂ ਨੂੰ, ਇਸ ਜਿਹੜਾ ਆ ਸਾਡੇ ਪੰਜਾਬ ਵਾਸੀਆਂ ਨੂੰ ਬੇਨਤੀ ਹੈ ਕਿ ਆਓ ਆਪਾਂ ਰਲ ਮਿਲ ਕੇ ਇੱਕ ਪਿਆਰ ਦਾ ਇਤਿਹਾਸ ਲਿਖੀਏ। ਇਹ ਨਫ਼ਰਤ ਦੇ ਵਿੱਚ ਕੁਛ ਨਹੀਂ ਆ, ਬਲਕਿ ਜਿਹੜਾ ਪਿਆਰ ਆ ਹਰੇਕ ਗ੍ਰੰਥ, ਗੁਰੂ ਗ੍ਰੰਥ ਸਾਹਿਬ, ਬਾਈਬਲ, ਕੁਰਾਨ, ਗੀਤਾ, ਇਹ ਸਾਰੇ ਪਿਆਰ ਹੀ ਸਿਖਾਉਂਦੇ ਆ। ਸੋ ਆਪਾਂ ਨਫ਼ਰਤ ਨਾ ਕਰੀਏ ਇੱਕ ਦੂਜੇ ਨਾਲ, ਬਲਕਿ ਪਿਆਰ ਦੇ ਨਾਲ ਅਸੀਂ ਜਿਹੜੇ ਸਮਾਜ ਦੀ ਸਿਰਜਣਾ ਕਰੀਏ, ਆਪਣੇ ਆਂਢ ਗੁਆਂਢ ਪਿਆਰ ਕਰੀਏ, ਆਪਣੇ ਸਮਾਜ ਦੇ ਨਾਲ ਪਿਆਰ ਕਰੀਏ, ਹਰੇਕ ਭਾਈਚਾਰੇ ਨਾਲ ਪਿਆਰ ਕਰੀਏ। ਪਰ ਇੱਕ ਵਾਰੀ ਤਾੜਨਾ ਵੀ ਇਹ ਦੇ ਰਹੇ ਆ ਕਿ ਜਿਹੜੇ ਲੋਕਾਂ ਨੇ ਇਹ ਕਾਰਾ ਕੀਤਾ ਆ ਉਹਨਾਂ ਨੂੰ ਜਿਹੜੀ ਆ ਜੇਲ੍ਹ ਦੀਆਂ ਸਲਾਖਾਂ ਤੱਕ ਪਹੁੰਚਾਉਣਾ, ਉਹਨਾਂ ਨੂੰ ਸਜ਼ਾ ਦਿਵਾਉਣਾ, ਉਹਨਾਂ ਨੂੰ ਫਾਂਸੀ ਤੱਕ ਲੈ ਕੇ ਜਾਣਾ, ਇਹ ਅਸੀਂ ਆਪਣੇ ਸਮਾਜ ਦੇ ਨਾਲ ਪ੍ਰਣ ਕਰ ਰਹੇ ਹਾਂ। ਔਰ ਸੁਖਪਾਲ ਰਾਣਾ ਚਰਚ ਮਿਨਿਸਟਰੀ ਵੱਲੋਂ ਹਮੇਸ਼ਾ ਅਸੀਂ ਇਹਨਾਂ ਦੀ ਮਦਦ ਲਈ ਤਿਆਰ ਰਵਾਂਗੇ।
ਪਿਛਲੇ ਦਿਨੀ ਜੋ ਸ਼ੋਭਾ ਯਾਤਰਾ ਦੇ ਦੌਰਾਨ ਇੱਕ ਝਗੜਾ ਹੋਇਆ ਸੀ, ਉਸ ਦੇ ਦੌਰਾਨ ਜਿਹੜਾ ਵਾ ਸਾਡੇ ਭਾਈਚਾਰੇ ਦੇ ਜੋ ਲੋਕ ਸੀਗੇ, ਜੋ ਵਿਸ਼ਵਾਸ ਚਰਚ ਦੇ ਨਾਲ ਸੰਬੰਧਿਤ ਸੰਗਤ ਦੇ ਵਿੱਚ ਵਿਸ਼ਵਾਸ ਕਰਦੇ ਸੀਗੇ, ਜੋ ਉਹਨਾਂ ਦੇ ਨਾਲ ਇਹ ਪਰਿਵਾਰ ਦਾ ਇੱਕ ਜੀ ਨੂੰ ਗੋਲੀਆਂ ਮਾਰ ਕੇ ਜੋ ਮਾਰ ਦਿੱਤਾ ਗਿਆ, ਉਸ ਦੇ ਸਬੰਧ ਦੇ ਵਿੱਚ ਜਿਹੜਾ ਅਸੀਂ ਅੱਜ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨਾ ਹੈ। ਔਰ ਅ, ਸਾਡੇ ਨਾਲ ਡੀਐਸਪੀ ਸਾਹਿਬ ਵੀ, ਐਸਐਚਓ ਸਾਹਿਬ ਔਰ ਜਿਹੜੇ ਚੌਂਕੀ ਇੰਚਾਰਜ ਨੇ ਮੌਜੂਦਾ ਇੱਥੋਂ ਦੇ, ਉਹ ਵੀ ਸਾਡੇ ਨਾਲ ਪਹੁੰਚੇ ਨੇ। ਔਰ ਦੋਸ਼ੀਆਂ ਦੇ ਖਿਲਾਫ ਜਿਹੜੀ ਆ ਬਾਈ ਨੇਮ ਜਿਹੜੀ ਆ ਐਫ ਆਈ ਆਰ ਦਰਜ ਹੋ ਚੁੱਕੀ ਆ ਔਰ ਸਾਨੂੰ ਵਿਸ਼ਵਾਸ ਹੈ ਪ੍ਰਸ਼ਾਸਨ ਦੇ ਉੱਤੇ ਕਿ ਜਿਹੜੇ ਇਸ ਤਰ੍ਹਾਂ ਦੇ ਸ਼ਰਾਰਤੀ ਅਨਸਰ ਹੈ ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ ਔਰ ਉਹਨਾਂ ਨੂੰ ਬਹੁਤ ਜਲਦ ਜਿਹੜਾ ਗ੍ਰਿਫਤਾਰ ਕਰਕੇ ਜੇਲ੍ਹ ਦੇ ਅੰਦਰ ਭੇਜਿਆ ਜਾਏਗਾ ਔਰ ਪਰਿਆ- ਪਰਿਵਾਰ ਨੂੰ ਜਿਹੜਾ ਵਾ ਪ੍ਰਸ਼ਾਸਨ ਵੱਲੋਂ ਔਰ ਭਾਈਚਾਰੇ ਵੱਲੋਂ ਜਿਹੜਾ ਵਾ ਉਹ ਇਨਸਾਫ ਦਵਾਇਆ ਜਾਏਗਾ। ਧੰਨਵਾਦ, thank you.